ਨਾਂ ਕੀ ਭਾਈ ਤੁਹਾਡਾ?
ਚਾਨਣ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਵਰਨਾਲਾ।
ਤੇ ਕੀ ਮਸਲਾ ਜਿਹੜਾ?
ਮਸਲਾ ਜੀ ਇਹ ਆ ਵੀ ਇਹਨਾਂ ਦਾ ਵੱਟ ਤੋਂ ਮਾੜਾ ਮੋੜ ਝਗੜਾ ਸੀ ਕੋਈ, ਤੇ ਜਿਹੜੇ ਬੰਦੇ ਗਏ ਸੀ ਉਹਨਾਂ ਤੋਂ ਜਾਂ ਮਾਰਾ ਆਵਾਜ਼ ਮਾਰੀ ਆ, ਇਹ ਉੱਤਰ ਕੇ ਗਿਆ ਜਲਾ, ਉਹਨੇ ਕਿਰਚ ਮਾਰਤੀ ਆ।
ਕਿਹਨੇ ਕਿਰਚ ਕਿਹਨੇ ਮਾਰੀ ਆ?
ਮੁੰਡੇ ਨੇ।
ਕੀ ਨਾਂ ਉਹਦਾ ਨਾਂ?
ਬੱਗਾ ਸਿੰਘ ਨਾਂ ਉਹਦਾ।
ਤੇ ਜਿਹਦੇ ਵੱਜੀ ਕਿਰਚ, ਜਿਹਦਾ ਕਤਲ ਹੋਇਆ, ਉਹਦਾ ਨਾਂ ਕੀ ਆ?
ਉਹਦਾ ਨਾਂ ਗੁਰਪ੍ਰੀਤ ਸਿੰਘ ਹੈ, ਮੇਰਾ ਭਣੇਵਾਂ ਹੀ ਲੱਗਦਾ ਹੈ।
ਕਿੰਨੀ ਕੁ ਉਮਰ ਸੀ ਉਹਦਾ?
ਇਹਦੀ ਉਮਰ ਹੈਗੀ ਹੈ 32 ਕੁ ਸਾਲ।
ਕੀ ਨਾਂ ਕੀ ਉਹਦਾ?
ਸਾਡੇ ਦੋ ਦਜੰਬਰਾ ਵੀ ਅਸੀਂ ਗੁਰਪ੍ਰੀਤ ਸਿੰਘ। ਤੇ ਅਸੀਂ ਇਹ ਆਣੇ ਆ ਵੀ ਸਾਡੀ ਜਿਹੜੀ ਕੋਈ ਕਾਰਵਾਈ ਹੈ ਇਹ ਤੋਂ ਜਲਦੀ ਤੋਂ ਜਲਦੀ ਹੋਵੇ। ਅਸੀਂ ਓਨਾ ਚਿਰ ਸਸਕਾਰ ਨਹੀਂ ਕਰਨਾ ਜਿੰਨਾ ਚਿਰ ਇਹਦੀ ਕਾਰਵਾਈ ਨਾ ਹੋਵੇ।
ਝਗੜਾ ਹੋਇਆ ਹੈਗਾ ਤੋਂ ਇਹ?
ਝਗੜਾ ਵੱਟ ਤੋਂ ਹੀ। ਜਿਹੜੇ ਬੰਦੇ ਨਾਲ ਆਏ ਉਹਨਾਂ ਵੀ ਦੂਜਾ ਮਰਾ ਨਹੀਂ ਛਡਾਇਆ, ਗਾਂਹ ਹੋ ਕੇ ਵੀ ਗਾਂਹ ਹੋ ਕੇ ਅਸੀਂ ਛਡਾ ਹੀ ਦਿੱਤੀ।
ਪੁਰਾਣਾ ਝਗੜਾ ਚੱਲਦਾ ਪਿਆ ਕੋਈ?
ਪੁਰਾਣਾ ਕੋਈ ਨਹੀਂ, ਐਡਾ ਨਵਾਂ ਹੀ ਹੈ, ਇਹ ਅੱਜ ਹੀ ਸ਼ੁਰੂ ਹੋਇਆ। ਇਹ ਆਪਦੀ ਪੈਲੀ 'ਚ ਵੱਟ ਪਾ ਰਿਹਾ ਸੀ ਤੇ ਵੱਟ ਤੋਂ ਆਵਾਜ਼ ਮਾਰੀ ਤੇ ਗਿਆ ਚਲਾ, ਉਹਨਾਂ ਖਿੱਚ ਕੇ ਤੇ ਦੂਜਾ ਮਰਾ ਕਿਰਚ ਕੱਢ ਕੇ ਮਾਰਤੀ। ਪਿਓ ਨੇ ਲਲਕਾਰਾ ਮਾਰ ਲਿਆ, ਫੜ ਲਓ।
ਕਿੰਨੇ ਕੁ ਜਣੇ ਸੀ?
ਇਹ ਕੋਈ ਰਿਸ਼ਤੇਦਾਰੀ ਵੀ ਕੋਈ ਹੈਗੀ ਇਹਦੇ ਨਾਲ ਜਿਨ੍ਹਾਂ ਨੇ ਕਤਲ ਕੀਤਾ?
ਇਹ ਜਿਹੜਾ ਮੁੰਡਾ, ਇਹਦੇ ਨਾਲ ਸਾਡੀ ਰਿਸ਼ਤੇਦਾਰੀ, ਸਾਡਾ ਭਣੇਵਾਂ ਹੀ ਲੱਗਦਾ।
ਜਿਨ੍ਹਾਂ ਨੇ ਕਤਲ ਕੀਤਾ?
ਨਾ ਨਾ, ਸਾਡੀ ਮੇਰੀ ਇਹ ਜਿਹੜਾ ਮੁੰਡਾ।
ਕਿੰਨੇ ਕੁ ਜਣੇ ਸੀ ਜਿਨ੍ਹਾਂ ਨੇ ਕਤਲ ਕੀਤਾ?
ਉਹ ਹੁਣ ਅਸੀਂ ਤਾਂ ਮੌਕੇ ਤੇ ਉਸ ਤੇ ਕੋਲ ਨਹੀਂ ਹੈਗੇ ਤੇ ਉਸੇ ਵੇਲੇ ਵਿਚਾਰੇ ਦੀ ਜਾਨ ਨਿਕਲ ਗਈ। ਅਸੀਂ ਚੁੱਕ ਕੇ ਪੱਟੀ ਲੈ ਕੇ ਆਏ, ਉਹ ਹੈਗਾ ਹੀ ਨਹੀਂ। ਅਸੀਂ ਤਾਂ ਆਪਦੇ ਭੱਜ ਉੱਤੇ ਲੈ ਗਏ ਵੀ ਬਚਾ ਲਾਂਗੇ, ਨਹੀਂ ਬਚੇ।
ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਇਹੋ ਕਰਦੇ ਵੀ ਸਾਡੀ ਕਾਰਵਾਈ ਪਵੇ ਜਲਦੀ ਤੋਂ ਜਲਦੀ। ਅਸੀਂ ਓਨਾ ਚਿਰ ਸਸਕਾਰ ਨਹੀਂ ਕਰਨਾ ਜਿੰਨਾ ਚਿਰ ਇਹਦੀ ਕੋਈ ਕਾਰਵਾਈ ਨਾ ਹੋਈ।
ਮਨਮੀਤ ਸਿੰਘ ਖਾਲਸਾ। ਮਨਮੀਤ ਸਿੰਘ ਖਾਲਸਾ।
ਕਿਹੜਾ ਪਿੰਡ ਆ?
ਪਿੰਡ ਆਪਾਂ ਲੋਕਲੇ ਤੋਂ ਪੱਟੀ ਤੋਂ ਹੀ ਆਉਂਦਾ।
ਅੱਛਾ ਜੀ। ਕੀ ਲੱਗਦੇ ਤੁਹਾਡੇ ਜਿਨ੍ਹਾਂ ਦਾ ਕਤਲ ਹੋਇਆ?
ਇਹ ਆਪਣੇ ਯਾਰ ਦੋਸਤ ਹੀ ਹੈ ਜੀ ਵੀਰ ਨੇ।
ਕੀ ਨਾਂ ਸੀ ਇਹਦਾ?
ਗੁਰਪ੍ਰੀਤ।
ਤੇ ਕੀ ਗੱਲ ਹੋਈ ਹੈ ਜੀ?
ਇਹ ਵੱਟ ਤੋਂ ਝਗੜਾ ਹੋਇਆ ਵਾ ਜੀ।
ਹਾਂਜੀ।
ਤੇ ਬਸ ਉਹਨਾਂ ਆਵਾਜ਼ ਮਾਰੀ ਆ ਤੇ ਇੱਕੋ ਦਮ ਚਾਕੂ ਮਾਰਨੇ ਸ਼ੁਰੂ ਕਰਤੇ ਉਹਨਾਂ, ਲਲਕਾਰਾ ਮਾਰਿਆ ਉਹਦੇ ਪਿਓ ਨੇ। ਸਾਨੂੰ ਤੇ ਬਸ ਇਨਸਾਫ ਦੀ ਮੰਗ ਆ ਕਿ ਜਲਦੀ ਤੋਂ ਜਲਦੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਕਾਤਲਾਂ ਨੂੰ ਫੜਿਆ ਜਾਵੇ ਤੇ ਉਹਨਾਂ ਨੂੰ ਜੋ ਬਣਦੀ ਕਾਰਵਾਈ ਆ, ਜਲਦੀ ਤੋਂ ਜਲਦੀ ਪੁਲਿਸ ਉਹਨਾਂ ਨੂੰ ਅਰੈਸਟ ਕਰੇ। ਬਸ ਇਹੀ ਨਹੀਂ ਕੀ।
ਨਾਮ ਧਰਮਵੀਰ ਸਿੰਘ ਜੀ।
ਤੇ ਕਿਹੜਾ ਪਿੰਡ ਆ?
ਪਿੰਡ ਆਪਣਾ?
ਬਰਨਾਲਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਜਿਹੜਾ ਕਤਲ ਕੀਤਾ ਗਿਆ?
ਗੱਲ ਕੋਈ ਨਹੀਂ ਜੀ, ਗੱਲ ਝਗੜਾ ਸੀ ਪੈਲੀ ਦਾ ਤੇ ਅਸੀਂ ਆਪਦੀ ਪੈਲੀ 'ਚ ਕੰਮ ਕਰਨ ਡਏ ਹਾਂ।
ਹਾਂਜੀ।
ਉਹ ਖਲੋਤੇ ਸੀ ਵੱਟ ਤੇ ਬੰਦੇ ਬੁੰਦੇ ਲੈ ਕੇ। ਇਹ ਮੇਰੇ ਨਾਲ ਦਾ ਬੰਦਾ ਵੱਟ ਪਾਉਣ ਡਿਆ ਆਪਦੀ ਪੈਲੀ 'ਚ। ਇਹਨਾਂ ਨੇ ਆਵਾਜ਼ ਮਾਰੀ ਆ ਤੇ ਮਗਰੋਂ ਲਲਕਾਰਾ ਮਾਰ ਕੇ ਮੇਰਾ ਭਰਾ ਮਾਰ ਘੱਤਿਆ।
ਕਿੰਨਾਂ ਨੇ ਆਵਾਜ਼ ਮਾਰੀ ਸੀ?
ਇਹਨੇ ਸੇਵਾ ਸੋਂ ਦੇ ਬੱਗਾ ਹੋਂ ਆ।
ਹਾਂਜੀ।
ਹਾਂਜੀ, ਦੋਵੇਂ ਪਿਓ ਪੁੱਤ ਆ, ਨਾਲ ਬੰਦੇ ਅਣਪਛਾਤੇ, ਉਹਨਾਂ ਦਾ ਮੈਨੂੰ ਨਾਂ ਨੂੰ ਨਹੀਂ ਯਾਦ।
ਸਿਆਣ ਨਹੀਂ ਇਹਨੇ।
ਜਿਨ੍ਹਾਂ ਦੀ ਮੌਤ ਹੋਈ, ਕੀ ਲੱਗਦੇ ਤੁਹਾਡੇ?
ਮੇਰਾ ਬ੍ਰਦਰ ਹੈ ਜੀ ਛੋਟਾ।
ਕੀ ਨਾਂ ਸੀ ਇਹਦਾ?
ਗੁਰਪ੍ਰੀਤ ਸਿੰਘ ਜੀ।
ਕਿੰਨੀ ਕੁ ਉਮਰ ਕਿੰਨੀ ਕੁ ਹੋਈ?
30 ਕੁ ਸਾਲ ਦੀ ਹੈ ਜੀ।
ਵਿਆਹ ਸੀ?
ਹਾਂਜੀ, ਵਿਆਹ, ਲੜਕੀ ਤੇ ਲੜਕਾ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਜਣੇ ਸੀ ਜਿਨ੍ਹਾਂ ਨੇ ਕਤਲ ਕੀਤਾ?
ਇਹ ਜੀ ਕੋਈ ਚਾਰ ਪੰਜ ਜਣੇ ਇੱਥੇ, ਕੋਈ ਮੋਟਰ ਤੇ ਬਹਾਏ ਸੀ ਇਹਨਾਂ ਨੇ ਬੰਦੇ ਆਪਦੇ।
ਹਾਂਜੀ।
ਹਾਂਜੀ।
ਤੇ ਪਹਿਲਾਂ ਵੀ ਝਗੜਾ ਚੱਲਦਾ ਆ ਰਿਹਾ?
ਨਹੀਂ ਜੀ, ਪਹਿਲਾਂ ਤਾਂ ਮਾੜਾ ਮੋੜ ਜਿਹਾ ਸੀ ਕਿਤੇ ਐਵੇਂ ਵੱਟ ਦਾ ਰੌਲਾ ਸੀ ਥੋੜਾ ਘਣਾ ਜਿਹਾ ਸੀ।
ਹਾਂਜੀ।
ਹਾਂਜੀ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਕਰਦੇ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰਾ ਨੌਜਵਾਨ ਭਰਾ ਮਾਰ ਕੇ ਰੱਖਤਾ ਇਹਨਾਂ ਨੇ।